ਆਪਾਂ ਸੇਵਾ ਤਾਂ ਅਸਲੀ ਗਾਵਾਂ ਦੀ ਕਰਦੇ ਆ, ਪਰ ਇਨਾਮ ਦੇ ਵਿੱਚ ਆਪਾਂ ਇਹ ਗਾਵਾਂ ਲੈ ਕੇ ਜਾਂਦੇ ਆ ਬਾਈ। ਇਹ ਸਜਾਵਟ ਬਣਦੀਆਂ ਆਪਣੇ ਡਰਾਇੰਗ ਰੂਮ ਦੀਆਂ ਤੇ ਸਾਰਾ ਜ਼ੋਰ ਇਹਦਾ ਹੈਗਾ, ਇਹਦੇ ਨਾਲ ਹੀ ਗਾਹਾਂ ਆਪਾਂ ਨੂੰ ਹੌਸਲਾ ਮਿਲਦਾ ਗਾ। ਲੈ ਵੀ ਆਪਾਂ ਵੱਧ ਤੋਂ ਵੱਧ ਐਨੀਮਲਾਂ ਦਾ ਧਿਆਨ ਦਈਏ। ਜਦੋਂ ਆਪਾਂ ਪ੍ਰਾਈਜ਼ ਹੁਣ ਲੈ ਕੇ ਜਾਵਾਂਗੇ, ਅਗਲੀ ਵਾਰ ਕਿੰਨੇ ਐਨੀਮਲ ਲੈ ਕੇ ਆਏਗਾ ਫਿਰ?
ਵੱਧ ਹੀ ਲਿਆਵਾਂਗੇ ਤੂੰ।
ਹਾਂ, ਅਗਲੀ ਵਾਰ ਇਦੂੰ ਜ਼ਿਆਦਾ ਐਨੀਮਲ ਲੈ ਕੇ ਜਾਊ ਬਾਈ, ਪਹਿਲੀ ਵਾਰ ਆਇਆ। ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਬਾਈ ਸਤਿ ਸ੍ਰੀ ਅਕਾਲ, ਨਮਸਕਾਰ ਆ। ਬਾਈ ਜੀ, ਅੱਜ ਆਪਾਂ ਇਹ ਮੇਲੇ 'ਚ ਆਏ, ਲਾਸਟ ਦਿਨ ਆ। ਕੱਲ ਆਪਣੇ ਕੰਪੀਟੀਸ਼ਨ ਸੀ। ਆਪਣਾ ਵੀਰ ਆ ਹਰਦੀਪ ਸੁਖਪੁਰੇ ਮੋੜ ਤੋਂ। ਕੀ ਹਾਲ ਆ ਹਰਦੀਪ?
ਵਧੀਆ ਬਾਈ, ਵਧੀਆ ਜੀ।
ਇਹ ਆਪਣੇ ਨਾਲ ਪਹਿਲਾਂ ਆਪਾਂ ਬਾਈ ਨੂੰ ਬਹੁਤ ਪਿਛਲੇ ਸਾਲ ਬਹੁਤ ਜ਼ੋਰ ਲਾਇਆ ਸੀ ਵੀ ਮੇਲੇ 'ਚ ਐਨੀਮਲ ਲੈ ਕੇ ਆਓ। ਇਹਦੇ ਕੋਲ ਕਾਫੀ ਐਨੀਮਲ ਆ। ਆਪਾਂ ਪਹਿਲਾਂ ਵੀਡੀਓ ਵੀ ਕਰੀ ਆ ਬਾਈ ਦੀ। ਅੱਜ ਬਾਈ ਕਹਿਣ ਤੇ ਲੈ ਕੇ ਆਇਆ ਪਹਿਲੀ ਵਾਰ ਤਾਂ। ਵਧਾਈਆਂ ਤੈਨੂੰ ਬਾਈ ਪਹਿਲੀ ਵਾਰ।
ਹਾਂ ਹਾਂ, ਪਹਿਲੀ ਵਾਰ।
ਬਾਈ ਐਨੀਮਲ ਵੀ ਕਾਫੀ ਲੈ ਕੇ ਆਇਆ, ਇੱਥੋਂ ਲੈ ਕੇ ਐਨੀਮਲ ਆ। ਆਹ ਵੈੜ ਦੇ ਵੀ ਫੁੱਲ ਲੱਗਿਆਗਾ, ਇਹਦੇ ਵੀ ਫੁੱਲ ਲੱਗਿਆਗਾ। ਇਹ ਤਾਂ ਸੈਕਿੰਡ ਹੀ ਆਈ ਆ ਬਾਈ ਦੀ ਵੈੜ। ਬਾਈ ਨੂੰ ਵਧਾਈਆਂ ਬਾਈ ਇੱਕ ਵਾਰੀ ਫੇਰ। ਤੇ ਇੱਕ ਆਹ ਵੈੜ ਦਾ ਕੰਪੀਟੀਸ਼ਨ ਹੋਣਾ, ਬਾਕੀ ਉਹ ਵੈੜਾਂ ਵੀ, ਇੱਕ ਝੋਟੀ ਆ। ਇਹ ਸਾਰਿਆਂ ਦੇ ਫੁੱਲ ਲੱਗਿਆ ਲਗਭਗ। ਬਾਈ ਪਹਿਲੀ ਵਾਰ ਲੈ ਕੇ ਆਇਆ ਇੱਥੇ। ਉਹ ਝੋਟੀ 10ਵੇਂ ਨੰਬਰ ਤੇ ਆਈ ਆ, ਵੈੜ 6ਵੇਂ ਨੰਬਰ ਤੇ ਆਈ ਆ, ਬਰੂਡ ਦੀ ਵੈੜ ਆ। ਇਹ ਆਪਣਾ ਵੀਰ ਆ, ਵੀਰ ਦਾ ਦੋਸਤ ਆ, ਉਹਨੂੰ ਕਹਿ ਕੇ ਬਾਈ ਲੈ ਕੇ ਆਇਆ। ਉਹਦੇ ਨਾਲ ਵੀ ਆਪਾਂ ਗੱਲ ਕਰਾਵਾਂਗੇ ਬਾਈ ਨਾਲ। ਆ ਜਰਸੀ ਵੈੜ ਆ ਬਾਈ ਦੋ ਦੰਦੀ, ਜਿਹੜੀ ਵੀਰ ਦੀ ਵੈੜ ਇਹ ਆ, ਇਹ ਆਈ ਆ ਸੈਕੰਡ ਕੱਲ ਕੰਪੀਟੀਸ਼ਨ ਦੇ ਵਿੱਚ। ਕਾਫੀ ਵੈੜਾਂ ਸੀਗੀਆਂ, ਬਹੁਤ ਸੋਹਣੀਆਂ ਵੈੜਾਂ ਸੀ, ਬਸ ਫਸਟ ਆਉਂਦੀ ਆਉਂਦੀ ਰਹਿ ਗਈ। ਤੇ ਇੱਕ ਐਂ ਦੱਸ ਹਰਦੀਪ ਯਾਰ, ਕਿਹੜੇ ਸੀਮਨ ਦੀ ਆ ਇਹ?
ਇਹ ABS zag ਦੀ ਹੈ ਜੀ।
ABS zag ਦੇ ਸੀਮਨ ਦੀ ਆ। ਤੇ ਕਿਵੇਂ ਲੱਗਿਆ ਪਹਿਲੀ ਵਾਰ ਆ ਕੇ ਮੇਲੇ 'ਚ?
ਬਹੁਤ ਵਧੀਆ ਲੱਗਿਆ ਬਾਈ, ਪਹਿਲੀ ਵਾਰੀ ਆ ਕੇ ਫੁੱਲ ਲੈਣੇ ਬਹੁਤ ਵੱਡੀ ਗੱਲ ਆ।
ਹਾਂ, ਬਹੁਤ ਪਹਿਲੀ ਵਾਰ ਆ ਕੇ ਪਹਿਲੀ ਵਾਰੀ ਰੀਬਨ ਬਣਾ ਕੇ ਜਾਣੇ ਬਾਈ ਯਾਰ ਮੇਲੇ ਸਾਰੇ ਐਨੀਮਲਾਂ ਦੇ, ਬਹੁਤ ਵੱਡੀ ਗੱਲ ਆ। ਵੀਰ ਦਾ ਜ਼ਿਲ੍ਹਾ ਬਰਨਾਲਾ ਦਾ, ਪਿੰਡ ਕਿਹੜਾ ਬਾਈ?
ਸੁਖਪੁਰਾ ਮੋੜ ਜੀ।
ਪਿੰਡ ਸੁਖਪੁਰਾ ਮੌੜ ਆ, ਜ਼ਿਲ੍ਹਾ ਬਰਨਾਲਾ। ਪਹਿਲਾਂ ਵੀ ਆਪਾਂ ਵੀਡੀਓ ਕਰੀ ਹੈ। ਵੀਰ ਆਪਣਾ ਦੋਸਤ ਹੀ ਆ। ਇਧਰਲੇ ਪਾਸੇ ਆਪਣੇ ਐਨੀਮਲ ਸੀ, ਇੱਧਰ ਬਾਈ ਦੇ ਐਨੀਮਲ ਸੀ। ਮੈਂ ਦੇਖਦਾ ਰਿਹਾ ਬਾਈ, 3 ਦਿਨ ਕੰਮ ਵੀ ਬਹੁਤ ਰਿਹਾ ਹਨਾ।
ਹਾਂ ਹਾਂ, ਬਹੁਤ ਜ਼ਿਆਦਾ ਬਾਈ।
ਇੰਨਾ ਕੰਮ ਘਰੇ ਨਹੀਂ ਹੁੰਦਾ ਜਿੰਨਾ ਕੰਮ ਸਾਨੂੰ ਮੇਲੇ 'ਚ ਆ ਕੇ ਹੁੰਦਾ ਬਾਈ ਯਾਰ। ਕੰਪੀਟੀਸ਼ਨ ਦੇ ਵਿੱਚ ਮੇਰੇ ਹਿਸਾਬ ਨਾਲ 50,000 ਰੁਪਇਆ ਤਾਂ ਹੋਊਗਾ ਇਨਾਮ ਹਨਾ ਸੈਕਿੰਡ ਦਾ, ਜ਼ਿਆਦੇ ਆ?
ਕੋਈ ਹਾਲੇ ਪਤਾ ਨਹੀਂ, ਐਸਟੀਮੇਟ ਹੋਊਗਾ।
ਹਾਂ, ਲਗਭਗ ਲਵੀ ਇੱਥੇ ਇਨਾਮ ਬਹੁਤ ਵਧੀਆ ਹੁੰਦਾ ਬਰੀਡ ਦੇ ਐਨੀਮਲਾਂ ਦੇ ਵੀ PDFA ਦੇ ਮੇਲੇ ਤੇ। ਤੇ ਆਹ ਵੈੜ ਹੈਗੀ ਆ ਬਾਈ, ਕਿਹੜੇ ਸੀਮਨ ਦੀ ਆ ਇਹ?
ਇਹ ਸੀਮੈਕ ਜਿਮਨਾਸਟਿਕ ਦੀ ਹੈ, PDFA ਵੱਲੋਂ ਦਿੱਤਾ ਜਿਹੜਾ ਆਪਾਂ ਨੂੰ।
ਅੱਛਾ, PDF ਵੱਲੋਂ ਸੀਮਨ ਦਿੱਤਾ ਸੀਗਾ, ਕਿਹੜਾ ਦਿੱਤਾ ਸੀਗਾ?
ਜਿਮਨਾਸਟਿਕ।
ਜਿਮਨਾਸਟਿਕ ਸੀਮਨ ਦੀ ਵੈੜ ਆ ਇਹ ਸੀਮੈਕਸ ਦੀ। ਇਹ ਵੈੜ ਆਈ ਹੈ 7 ਕਿੰਨਵੇਂ ਨੰਬਰ ਤੇ?
10ਵੇਂ ਨੰਬਰ ਤੇ ਜੀ।
ਇਹ 10th number ਤੇ ਆਈ ਹੈ ਬਾਈ।
ਇਹ ਦੋ ਦੰਦ ਚ।
ਇਹ ਵੀ ਦੋ ਦੰਦ ਦੇ ਵਿੱਚ ਆ। ਇਹ ਵੀ ਬਾਈ ਦੇ ਫਾਰਮ ਦੀ ਆ ਵੈੜ ਆ। ਆ ਜਾ, ਉਹ ਵੀ ਦਿਖਾ ਦੇ ਮਾੜਾ ਜਿਹਾ। ਆਹ ਵੀਰ ਇੱਕ ਜਰਸੀ ਵੈੜ ਵੀ ਲੈ ਕੇ ਆਇਆ ਛੋਟੀ ਖੀਰੀਆਂ ਦੇ ਵਿੱਚ। ਇਹਦਾ ਕੰਪੀਟੀਸ਼ਨ ਹੁਣ ਸ਼ੁਰੂ ਹੋਣ ਵਾਲਾ ਗਾ।
ਇਹਦਾ ਸਟਾਰਟ ਹੋ ਗਿਆ ਇਹ 21035 ਦੀ ਹੈ ਜੀ, ਡੈਨਮਾਰਕ ਦੀ।
ਇਹ ਕਿਹੜੇ ਸੀਮਨ ਦੀ ਆ? ਇਹ 21035 ਸੀਮਨ ਆ ਡੈਨਮਾਰਕ ਦਾ। ਬਹੁਤ ਸੋਹਣੀ ਵੱਛੀ ਆ ਬਾਈ। ਇੱਥੇ ਕਰੈਕਟਰ ਦੇਖਦੇ ਆ, ਪਸਲੀਆਂ ਵਗੈਰਾ ਇੱਥੇ ਜ਼ਿਆਦਾਤਰ। ਦੇਖੋ ਸਾਰੀਆਂ ਦੀਦੀਆਂ ਇਹ ਵੱਛੀ ਵੀ। ਮੈਂ ਪਹਿਲਾਂ ਹੀ ਕਹਿ ਦੇਣਾ ਪ੍ਰਾਈਜ਼ ਲੈ ਕੇ ਆਊ ਬਾਈ ਯਾਰ।
ਧੰਨਵਾਦ।
ਠੀਕ ਹੈ, ਠੀਕ ਹੈ। ਤੇ ਬਾਕੀ ਆਹ ਵੈੜ ਆ ਵੀਰ ਦੀ, ਇਹ ਵੀਰ ਦਾ ਦੋਸਤ ਆ, ਲੈ ਕੇ ਆਇਆ ਸੀਗਾ।
ਇਹ ਦੋ ਦੰਦ ਆ ਇਹ।
ਦੋ ਦੰਦ ਦਾ ਇਹ।
ਇਹ ਬਰੂਟ ਦੀ ਹੈ, ABS brood ਦੀ ਹੈ।
ABS brood ਦੀ ਆ।
ਹਾਂ ਹਾਂ,
ਇਹ ਵੀ ਦੇਖੋ ਬਾਈ ਫੁੱਲ ਲਵਾ ਕੇ ਲੈ ਕੇ ਆਈ ਆ ਬਾਈ ਦੇ।
ਇਹ 6ਵੇਂ ਨੰਬਰ ਤੇ ਆਈ ਹੈ ਨਾ?
ਛੇਵੇਂ ਚ ਆਈ ਇਹ।
ਹੂੰ ਹੂੰ ਦੋ ਦੰਦ ਚ ਆਏ ਵੀ ਬਾਈ ਯਾਰ। ਆ ਜਾ ਇੱਧਰ ਵੀ ਆ ਜਾ।
ਆਹ ਖੀਰੀਆਂ ਚ ਲਿਆਂਦੀ ਸੀ।
ਆਹ ਬਹਿਰ ਖੀੜੀਆਂ ਦੇ ਵਿੱਚ ਆਈ ਸੀ ਨਾ ਖੀਰੀ।
ਖੀਰੀਆਂ ਚ ਲਿਆਂਦੀ ਸੀ, ABS magic ਦੀ ਹੈ।
ਇਹ ABS magic ਦੀ ਆ। ਇਹ ਕੰਪੀਟੀਸ਼ਨ ਦੇ ਵਿੱਚ ਨਹੀਂ ਆਈ ਕਿਉਂ ਖੀਰੀਆਂ ਸੀ ਵੀ ਬਹੁਤ ਜ਼ਿਆਦਾ ਯਾਰ।
150 ਬੱਚੀ ਸੀ ਘੱਟੋ।
150 ਬੱਚੀ ਦੇ ਵਿੱਚ ਵੀ ਸਾਰੀਆਂ ਇੱਕੋ ਜਿਹੀਆਂ ਸੀ, ਇਹ ਵੀ ਮਾੜੀ ਨਹੀਂ ਸੀ, ਸਾਰੀਆਂ ਦੇਖਣ ਨੂੰ ਇੱਕੋ ਜਿਹੀਆਂ ਲੱਗਦੀਆਂ ਸੀਗੀਆਂ। ਤੇ ਇੱਕ ਆ ਝੋਟੀ ਆ, ਵੀਰ ਦਾ ਦੋਸਤ ਲੈ ਕੇ ਆਉਂਦਾ ਹੁੰਦਾ। ਇਹ ਝੋਟੀ
ਇਹ ABC ਵੀਰਾਂ ਵਾਲੀ ਭੀਮ ਦੀ ਹੈ।
ਇਹ ਭੀਮ ਦੀ ਝੋਟੀ ਆ। ਇਹ ਕਿਹੜੇ ਨੰਬਰ ਤੇ ਆਈ ਹੈ ਵੀਰੇ?
ਇਹ 8ਵੇਂ ਤੇ ਜੀ।
ਇਹ 8ਵੇਂ ਨੰਬਰ ਤੇ ਆਈ ਆ। ਇਹ ਹਰੇਕ ਮੇਲੇ ਦੇ ਵਿੱਚ ਪ੍ਰਾਈਜ਼ ਪਾਉਂਦੀ ਰਹੀ ਆ ਪਹਿਲਾਂ ਵੀ ਹਨਾ ਇਹ ਖੀਰੀ।
ਪਹਿਲਾਂ ਇਹ ਖੀਰੀ ਤੇ BFA ਤੀਜਾ ਨੰਬਰ ਲਾਏ ਨੇ।
BFA ਤੇ ਤੀਜਾ ਨੰਬਰ ਆਇਆ ਸੀ ਇਹ ਝੋਟੀ ਦਾ।
ਤੇ ਉਦੋਂ ਪਹਿਲਾਂ ਇੱਕ ਸਾਲ ਵਾਲੀ ਕੈਟਾਗਰੀ 'ਚ ਉਦੋਂ ਵੀ ਤੀਜਾ ਆਇਆ ਸੀ ਇਹਦਾ।
ਉਦੋਂ ਵੀ ਤੀਜਾ ਆਇਆ ਸੀਗਾ। ਜਿੰਨੇ ਵਾਰ
6 ਮਹੀਨਿਆਂ 'ਚ ਦੂਜਾ ਲਾਇਆ, ਮੰਨ ਲਓ ਚਾਰ ਕੰਪੀਟੀਸ਼ਨ ਜਿੱਤੇ।
ਚਾਰ ਕੰਪੀਟੀਸ਼ਨ ਲੜ ਚੁੱਕੀ ਆ, ਚਾਰੇ ਜਿੱਤ ਚੁੱਕੀ ਆ ਝੋਟੀ। ਇਹ ਭੀਮ ਦੀ ਆ ਹਨਾ?
ਭੀਮ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਧੰਨਵਾਦ ਵੀ, ਇੱਕ ਵਾਰ ਫਿਰ ਵਧਾਈਆਂ ਯਾਰ। ਇੱਕ ਆਪਾਂ ਦੇ ਨਾਮ ਲੈ ਕੇ ਆ ਕਿਹੜਾ ਦਿਖਾ ਵੀ ਦੇਣਾ ਤੁਹਾਨੂੰ ਇੱਥੇ ਕਿਹੜਾ ਨਾਮ ਹੈ PDF ਮੇਲੇ ਚੋਂ। ਇਹ ਘਰ ਦਾ ਸ਼ਿਕਾਰ ਬਣਦੀ ਆ, ਬਾਈ ਦੀ ਮਿਹਨਤ ਕਰੀ ਹੋਈ ਆ। ਆ ਫੜ ਬਾਈ, ਆਹ ਪ੍ਰਾਈਜ਼ ਮਿਲਦਾ ਵੀਰੇ ਯਾਰ। ਇਹ ਸੈਕੰਡ ਪ੍ਰਾਈਜ਼ ਆ। ਇਹ ਗਾਂ ਦਾ ਜ਼ੋਰ ਲੱਗਿਆ ਹੋਇਆ। ਆਪਾਂ ਸੇਵਾ ਤਾਂ ਅਸਲੀ ਗਾਵਾਂ ਦੀ ਕਰਦੇ ਆ, ਪਰ ਨਾਮ ਦੇ ਵਿੱਚ ਆਪਾਂ ਇਹ ਗਾਵਾਂ ਲੈ ਕੇ ਜਾਂਦੇ ਆ ਬਾਈ। ਇਹ ਸਜਾਵਟ ਬਣਦੀਆਂ ਆਪਣੇ ਡਰਾਇੰਗ ਰੂਮ ਦੀਆਂ ਤੇ ਸਾਰਾ ਜ਼ੋਰ ਇਹਦਾ ਹੈਗਾ। ਇਹਦੇ ਨਾਲ ਹੀ ਗਾਹਾਂ ਆਪਾਂ ਨੂੰ ਹੌਸਲਾ ਮਿਲਦਾ ਗਾ। ਲੈ ਵੀ ਆਪਾਂ ਵੱਧ ਤੋਂ ਵੱਧ ਐਨੀਮਲਾਂ ਦਾ ਧਿਆਨ ਦਈਏ। ਜਦੋਂ ਆਪਾਂ ਪ੍ਰਾਈਜ਼ ਹੁਣ ਲੈ ਕੇ ਜਾਵਾਂਗੇ, ਅਗਲੀ ਵਾਰ ਕਿੰਨੇ ਐਨੀਮਲ ਲੈ ਕੇ ਆਏਗਾ ਫਿਰ?
ਵੱਧ ਹੀ ਲਿਆਵਾਂਗੇ ਤੂੰ।
ਹਾਂ, ਅਗਲੀ ਵਾਰ ਇਦੋਂ ਜ਼ਿਆਦਾ ਐਨੀਮਲ ਲੈ ਕੇ ਜਾਊ ਬਾਈ। ਪਹਿਲੀ ਵਾਰ ਆਇਆ ਸੀ, ਸੈਕੰਡ ਪ੍ਰਾਈਜ਼ ਲੈ ਕੇ ਜਾ ਰਿਹਾ। ਆਹ ਦੇਖੋ, ਨਾਲ ਸਰਟੀਫਿਕੇਟ ਮਿਲਦੇ ਆ ਬਾਈ ਯਾਰ। ਜਿਹੜੇ ਸਰਟੀਫਿਕੇਟ ਆ, ਇਹਨਾਂ ਦੀ ਵੈਲਿਊ ਬਹੁਤ ਬਣ ਜਾਂਦੀ ਆ। ਕੱਲ ਨੂੰ ਸੀਮਨ ਬੱਚੇ ਵਗੈਰਾ ਵੀ ਸੇਲ ਕਰਨੇ ਹੁਣ।
ਹਾਂ ਹਾਂ ਜੀ।
ਠੀਕ, ਕੱਲ ਨੂੰ ਜੇ ਆਪਾਂ ਬੱਚੇ ਸੇਲ ਕਰਨੇ ਆ ਜਾਂ ਕੋਈ ਹੋਰ ਚੀਜ਼ ਆ, ਤਾਂ ਇਹ ਸਰਟੀਫਿਕੇਟ ਦਿਖਾ ਕੇ ਆਪਣੇ ਐਨੀਮਲ ਵਧੀਆ ਮੁੱਲ ਤੇ ਵਿਕ ਜਾਂਦੇ ਆ ਬਾਈ ਯਾਰ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਐਨੀਮਲ ਮੇਲੇ 'ਚ ਲੈ ਕੇ ਆਇਆ ਕਰੋ ਜਿਨ੍ਹਾਂ ਕੋਲ ਹੈਗੇ ਆ, ਚਾਹੇ ਘੱਟ ਐਨੀਮਲ ਆ, ਚਾਹੇ ਪੰਜ ਆ, ਚਾਹੇ ਦੋ ਐਨੀਮਲ ਆ। ਉਹਦੇ ਨਾਲ ਨਾ ਤਾਂ ਤੁਹਾਨੂੰ ਸਿੱਖੋਗੇ ਇੱਥੇ ਆ ਕੇ, ਨਾ ਇਹ ਹੌਸਲਾ ਵਧੂਗਾ ਹੋਰ ਫਾਰਮਰਾਂ ਦਾ ਜਿਹੜੇ ਦੇਖਣ ਵਾਲੇ ਆਉਂਦੇ ਬਾਈ ਯਾਰ। ਇਸ ਵਾਰ ਮੇਲੇ ਦੇ ਵਿੱਚ ਨਵੇਂ ਮੁੰਡੇ ਜਿਹੜੇ ਪਹਿਲੀ ਵਾਰ ਆਏ ਆ, ਹਰਦੀਪ ਵਰਗੇ, ਸਾਰੇ ਪ੍ਰਾਈਜ਼ ਬਹੁਤ ਜਿੱਤ ਕੇ ਲੈ ਗਏ ਆ। ਜਿਹੜੀ ਇੱਥੇ ਜੱਜਿੰਗ ਹੁੰਦੀ ਆ, ਇੱਕ ਨੰਬਰ ਦੀ ਜੱਜਿੰਗ ਹੁੰਦੀ ਆ ਨਾ ਇੱਥੇ, ਕੋਈ ਪਾਰਸ਼ੈਲਿਟੀ ਵਾਲੀ ਗੱਲ ਕਿਉਂ ਫੋਰਨਰ ਜੱਜ ਹੁੰਦੇ ਆ, ਉਹਨਾਂ ਵਾਸਤੇ ਤਾਂ ਇੱਕ ਇੱਕ ਪਸ਼ੂ ਵਾਲਾ ਵੀ ਉਹੀ ਆ ਤੇ 100 ਪਸ਼ੂ ਵਾਲਾ ਵੀ, ਸਾਰੇ ਬਰਾਬਰ ਆ ਉਹਨਾਂ ਵਾਸਤੇ।
ਕੋਈ ਨਹੀਂ ਜੀ।
ਹੁਣ ਆਪਾਂ ਵੀਰ ਦੀ ਵੀਡੀਓ ਐਂਡ ਕਰਦੇ ਆਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।